ਭੇਜ ਸਕਦੇ ਨੇ, ਉਹ ਸਹਿਮਤ ਨੂੰ ਭੇਜੋ। ਅਸੀਂ ਸਾਡੀ ਮਜਬੂਰੀਆਂ ਨੇ, ਅਸੀਂ ਨਹੀਂ ਜਾ ਸਕਦੇ।
ਧਰਨਾ ਲਾਇਆ ਸੀ। ਹੁਣ ਵਿੱਚ ਗੱਲ ਕਰਕੇ ਮੈਨੇਜਰ ਨਾਲ, ਓਨਰ ਨਾਲ, ਇਹ ਜਿਹੜੀ ਗੱਲ ਹੈ ਇਹ ਰਿਜ਼ੋਲਵ ਹੋ ਗਈ ਹੈ ਤੇ ਧਰਨਾ ਜਿਹੜਾ ਇਹਨਾਂ ਨੇ ਲਿਫਟ ਕਰ ਦਿੱਤਾ।
ਇਹਦੇ ਬੇਟੇ ਦੀ ਡੈਥ ਹੋ ਗਈ। ਇਹਨਾਂ ਦੇ ਦੋ ਦੇ ਨਾਮ ਕੱਟ ਕੇ ਅੱਗੇ ਹੋਰ ਦੇ ਨਾਮ ਪਾਤੇ ਦੋ ਦੇ ਵੀ।
ਕਰਦੇ ਨੇ, ਜਦੋਂ ਲੱਗ ਜਾਂਦੇ ਨੇ ਫਿਰ ਉਹ ਬਾਹਰੇ ਗੱਦਰੇ ਪਾ ਜਾਂਦੇ ਨੇਗੇ। ਸਾਡੀ ਧਰਤੀ ਹੈ, ਅਸੀਂ ਉਰੀ ਕੰਮ ਕਰਾਂਗੇ।
ਪੰਜਾਬ ਸਰਕਾਰ ਮੁਰਦਾਬਾਦ।
ਕੱਢਣਾ ਹੋ ਰਿਹਾ ਸਾਡੇ ਪਿੰਡ 'ਚ ਐਡਾ ਧੱਕਾ ਹੋ ਰਿਹਾ ਜੀ, ਬਾਹਰ ਸਾਨੂੰ ਮਰਵਾ ਵੀ ਸਕਦੇ ਨੇ, ਸਾਡਾ ਕੌਣ ਜ਼ਿੰਮੇਵਾਰ ਹੈ ਜੀ? ਸਾਡਾ ਕੋਈ ਸੁਣਵਾ
ਬਾਕੀ ਇਹਦੇ ਗੱਲ ਹੋਰ ਹੈ ਜੀ, ਜਦੋਂ ਕੋਈ ਇੰਡਸਟਰੀ ਲੱਗਣੀ ਹੈ ਉਹ ਤਾਂ ਥਾਂ ਲੈਂਦੇ ਨੇ, ਇਹ ਜ਼ਮੀਨਾਂ ਲੈਂਦੇ ਨੇ ਵੀ ਅਸੀਂ ਉਰੇ ਗਾਰ ਦੇਵਾਂਗੇ ਬੰਦਿਆਂ ਨੂੰ। ਉਹ ਤਾਂ ਇਹ ਬਾਹਰੇ ਕਰਦੇ ਨੇ, ਜਦੋਂ ਲੱਗ ਜਾਂਦੇ ਨੇ ਫਿਰ ਉਹ ਬਾਹਰੇ ਗੱਦਰੇ ਪਾ ਜਾਂਦੇ ਨੇਗੇ। ਸਾਡੀ ਧਰਤੀ ਹੈ, ਅਸੀਂ ਉਰੀ ਕੰਮ ਕਰਾਂਗੇ, ਉਰੀ ਰਹਾਂਗੇ, ਅਸੀਂ ਬਾਹਰ ਕਿਉਂ ਜਾਵਾਂਗੇ? ਸਾਡਾ ਕੀ ਉਹ ਹੈ ਜੋ ਸਾਡਾ ਉਰੇ ਸਰਦਾ ਸਭ ਕੁਛ, ਅਸੀਂ ਭਈਆਂ ਥੋੜੀ ਕੰਮ ਕਰਨ ਜਾਵਾਂਗੇ ਜੀ। ਭਈਏ ਤਾਂ ਬਾਹਰੋਂ ਉਰੇ ਆਉਂਦੇ ਨੇ ਕੰਮ ਕਰਨਾ, ਅਸੀਂ ਭਈਆਂ ਤੇ ਜਾਵਾਂਗੇ। ਅਸੀਂ ਜਾ ਸਕਦੇ? ਪਹਿਲਾਂ ਤੁਸੀਂ ਆਪੇ ਦੱਸੋ ਜੀ।
ਜਿਹੜੀ ਆ ਅੱਜ ਧਰਨਾ ਲਗਾਇਆ ਗਿਆ, ਕਿਹਨਾਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ ਗਾ?
ਨਾ ਤੇ ਜੀ ਸਾਡੀ ਕੋਈ ਮੰਗ ਨਹੀਂ ਹੈਗੀ, ਬਸ ਸਾਡਾ ਇਸ ਬੇਸ ਤੇ ਹੈ ਵੀ ਸਾਡੇ ਇੱਥੋਂ ਦੇ ਛੇ ਵਰਕਰਾਂ ਨੂੰ ਇੱਥੋਂ ਝਾਰਖੰਡ ਲਈ ਟ੍ਰਾਂਸਫਰ ਕੀਤਾ ਜਾ ਰਿਹਾ ਹੈਗਾ ਤੇ ਉੱਥੋਂ ਬਿਹਾਰੀਆਂ ਨੂੰ ਲਿਆ ਕੇ ਇੱਥੇ ਟ੍ਰਾਂਸਫਰ ਕੀਤਾ ਜਾ ਰਿਹਾ ਹੈਗਾ, ਕਿਉਂਕਿ ਇਹ ਸਾਡੀਆਂ ਘਰ ਦੀਆਂ ਮਜਬੂਰੀਆਂ ਨੇ, ਅਸੀਂ ਨਹੀਂ ਜਾ ਸਕਦੇ, ਕਿਉਂਕਿ ਪੰਦਰਾਂ ਹਜ਼ਾਰ ਤੇ ਕੋਈ ਵੀ ਨਹੀਂ ਘਰ ਛੱਡ ਕੇ ਜਾ ਸਕਦਾ। ਪੰਜ ਜਾਂ ਪੰਦਰਾਂ ਹਜ਼ਾਰ ਤੇ ਨਹੀਂ ਗੁਜ਼ਾਰਾ ਹੁੰਦਾ, ਦਸ ਗਿਆਰਾਂ ਬਾਰਾਂ ਹਜ਼ਾਰ ਸਾਨੂੰ ਇੱਥੇ ਮਿਲਦਾ, ਅਸੀਂ ਪੰਦਰਾਂ ਹਜ਼ਾਰ ਤੇ ਉੱਥੇ ਕਿਉਂ ਜਾਵਾਂਗੇ?
ਮੈਨੇਜਮੈਂਟ ਨਾਲ ਪਹਿਲਾਂ ਵੀ ਤੁਹਾਡਾ ਸਮਝੌਤਾ ਹੋਇਆ ਗਾ, ਕਿਸ ਕਿੱਥੇ ਕੁ ਤੱਕ ਪਹੁੰਚਿਆ ਸੀ?
ਪਹਿਲਾਂ ਤਾਂ ਸਾਡੀ ਮੰਗਾਂ ਨੂੰ ਲੈ ਕੇ ਸੀ, ਉਹ ਤਾਂ ਹੋ ਗਿਆ ਸੀ ਓਕੇ। ਹੁਣ ਤਾਂ ਬਸ ਇਹੀ ਹੈਗਾ ਵੀ ਸਾਡੇ ਬੰਦਿਆਂ ਨੂੰ ਇੱਥੋਂ ਝਾਰਖੰਡ ਲਈ ਭੇਜਿਆ ਜਾ ਰਿਹਾ, ਬਿਹਾਰ ਲਈ। ਜਿਵੇਂ ਇਹ ਮੁੰਡਾ ਖੜਾ ਜੀ, ਇਹਦੇ ਵਾਈਫ ਹੈਂਡੀਕੈਪਟ ਨੇ, ਦੋ ਕੁੜੀਆਂ ਨੇ, ਦੱਸੋ ਇਹ ਛੱਡ ਕੇ ਕਿਵੇਂ ਟੁਰ ਜੂ ਵਗ ਜੂਗਾ? ਇਹ ਮੁੰਡੇ ਦਾ ਨਾਮ ਸੀ ਜੀ, ਇਹਦੇ ਬੇਟੇ ਦੀ ਡੈਥ ਹੋ ਗਈ। ਇਹਨਾਂ ਦੇ ਦੋ ਦੇ ਨਾਮ ਕੱਢ ਕੇ ਅੱਗੇ ਹੋਰ ਦੇ ਨਾਮ ਪਾਤੇ ਦੋ ਦੇ, ਵੀ ਇਹਨਾਂ ਨੂੰ ਮਤਲਬ ਕੈਂਸਲ ਕਰਿਆ, ਵੀ ਇਹਨਾਂ ਦੇ ਅੱਗੇ ਰੱਖਤਾ ਵੀ ਅੱਗੇ ਵਾਸਤੇ ਇਹਨਾਂ ਦੇ ਪਾਏ ਜਾਣਗੇ। ਇਸ ਦਾ ਜੋ ਮੈਨੇਜਰ ਹੈ, ਪ੍ਰਸ਼ਾਸਨ ਹੈ, ਉਹ ਸਾਡੇ ਨਾਲ ਧੱਕਾਸ਼ਾਹੀ ਕਰ ਰਿਹਾ, ਗੁੰਡਾਗਰਦੀ ਕਰ ਰਿਹਾ। ਸਾਡੀਆਂ ਵੀ ਜਥੇਬੰਦੀਆਂ ਉਗਰਾਹਾਂ ਤੇ ਏਟਕ ਸਾਡਾ ਸਾਥ ਦੇ ਰਹੀ ਹੈਗੀ, ਉਹ ਸਾਨੂੰ ਆਸ ਹੈ ਕਿ ਅਸੀਂ ਇਸ ਵਿੱਚ ਸਫਲ ਹੋਵਾਂਗੇ।
ਤੁਸੀਂ ਘੱਟ ਤਨਖਾਹ ਦੀ ਗੱਲ ਕੀਤੀ ਹੈ, ਜੇ ਚਾਲੀ ਪੰਜਾਹ ਹਜ਼ਾਰ ਰੁਪਇਆ ਦੇ ਦੇਣ ਫਿਰ
ਅਸੀਂ ਵੀ ਜਾਣਾ ਹੀ ਨਹੀਂ ਹੈਗਾ, ਸਾਨੂੰ ਭਾਵੇਂ ਪੰਜਾਹ ਹਜ਼ਾਰ ਵੀ ਦੇ ਦੇਣ, ਅਸੀਂ ਜਾਣਾ ਨਹੀਂ ਹੈਗਾ। ਸਾਡੀ ਅਸੀਂ ਕੱਲ੍ਹ ਵੀ ਮੰਗ ਰੱਖੀ ਸੀ ਵੀ ਸਾਨੂੰ ਪੰਜਾਹ ਹਜ਼ਾਰ ਵੀ ਦਿੰਦੇ ਨੇ, ਅਸੀਂ ਤਾਂ ਵੀ ਨਹੀਂ ਜਾਣਾ, ਕਿਉਂਕਿ ਜੇ ਅਸੀਂ ਘਰ ਛੱਡ ਕੇ ਤੇ ਬੱਚੇ ਛੱਡ ਕੇ ਅਸੀਂ ਕਿਸੇ ਫੋਰਨ ਕੰਟਰੀ 'ਚ ਜਾਵਾਂਗੇ, ਅਸੀਂ ਬਿਹਾਰ 'ਚ ਝਾਰਖੰਡ 'ਚ ਕਿਉਂ ਜਾਵਾਂਗੇ ਪ੍ਰਵਾਸੀਆਂ 'ਚ?
ਪਾਇਆ ਗਿਆ ਸੀਗਾ। ਮੇਰੇ ਵਾਈਫ ਨੇ ਜਿਹੜੇ ਉਹ ਹੈਂਡੀਕੈਪਟ ਨੇ, ਮੇਰੀਆਂ ਦੋ ਬੇਟੀਆਂ ਨੇ, ਇੱਕ ਢਾਈ ਸਾਲ ਦੀ ਆ, ਇੱਕ ਸੱਤ ਸਾਲ ਦੀ ਆ। ਮੈਂ ਇਹਨਾਂ ਨੂੰ ਪਹਿਲਾਂ ਮੂੰਹ ਜ਼ਬਾਨੀ ਰਿਕੁਐਸਟ ਕਰੀ ਸੀ, ਮੇਰੀ ਮੰਨੀ ਨਹੀਂ। ਮੈਨੂੰ ਕਹਿੰਦੇ ਵੀ ਇਹਦਾ ਜਾਣੀ ਪੈਣਾ। ਫਿਰ ਮੈਨੂੰ ਲਿਖਤੀ ਰੂਪ ਵੀ ਦਿੱਤਾ, ਉਹ ਤੇ ਮੈਨੂੰ ਕੋਈ ਜਵਾਬ ਨਹੀਂ ਆਇਆ। ਜਾਣ ਪੰਜ ਤਰੀਕ ਨੂੰ ਮੇਰੀ ਉਰੋਂ ਗੇਟ ਬੰਦ ਕਰਤਾ ਸੀ। ਚਾਰ ਤਰੀਕ ਨੂੰ ਇਹਨਾਂ ਨੇ ਨੋਟੀਫਿਕੇਸ਼ਨ ਲਿਖ ਕੇ ਲਾਤਾ ਗੇਟ ਤੇ ਵੀ ਇੱਕ ਤੇਰੀ ਬਦਲੀ ਨਹੀਂ ਕੀਤੀ ਜਾਂਦੀ, ਵੀ ਅਗਲੀ ਮਤਲਬ ਤਰੀਕ 'ਚ ਤੇਰੀ ਬਦਲੀ ਪਊਗੀ, ਉਸ ਤੋਂ ਪਹਿਲਾਂ ਪਹਿਲਾਂ ਤੂੰ ਆਪਣੇ ਘਰ ਦੀ ਐਡਜਸਟਮੈਂਟ ਕਰ ਲੈ। ਤੇ ਮੈਂ ਉਹਨਾਂ ਨੂੰ ਮਿੰਨਤ ਕੀਤੀ, ਮੈਂ ਕਦੋਂ ਵੀ ਨਹੀਂ ਜਾ ਸਕਦਾ ਜੀ, ਮੇਰੇ ਘਰੇ ਏਡੀ ਮਜਬੂਰੀ ਆ, ਮੇਰੀ ਉਰੇ ਗਿਆਰਾਂ ਹਜ਼ਾਰ ਤਨਖਾਹ, ਮੈਨੂੰ ਕਹਿੰਦੇ ਡੇਢ ਗੁਣਾ, ਉੱਥੇ ਮੈਨੂੰ ਸਾਢੇ ਸੋਲਾਂ ਹਜ਼ਾਰ ਦੇ ਰਹੇ ਨੇ। ਕੁਛ ਇਹਨਾਂ ਨੇ ਜਿਹੜੇ ਬੰਦੇ ਆਪਦੇ ਪੰਜ ਬੰਦੇ ਛਾਂਟੇ ਨੇ ਕੰਪਨੀ ਚੋਂ, ਉਹਨਾਂ ਨੂੰ ਲਾਲਚ ਦਿੱਤਾ ਵੀ ਅਸੀਂ ਪੱਚੀ ਹਜ਼ਾਰ, ਉਹਨਾਂ ਤੋਂ ਪੱਚੀ ਹਜ਼ਾਰ ਕਹਾਇਆ ਗਿਆ ਵੀ ਅਸੀਂ ਪੱਚੀ ਹਜ਼ਾਰ। ਜੇ ਉਹ ਸਹਿਮਤ ਨੇ ਜਾਣ ਚ ਪੰਜ ਬੰਦੇ, ਉਹਨਾਂ ਨੂੰ ਭੇਜੋ, ਅਸੀਂ ਵੀ ਉਹਨਾਂ ਨਾਲ ਸਹਿਮਤ ਹਾਂ। ਜੇ ਉਹਨਾਂ ਘਰੇ ਸਰਦਾ ਹੈਗਾ, ਪੱਚੀ ਹਜ਼ਾਰ ਤੇ ਸਹਿਮਤ ਨੇ, ਉਹਨਾਂ ਨੂੰ ਭੇਜ ਸਕਦੇ ਨੇ, ਉਹ ਸਹਿਮਤ ਨੇ, ਨੂੰ ਭੇਜੋ। ਅਸੀਂ ਸਾਡੀ ਮਜਬੂਰੀਆਂ ਨੇ, ਅਸੀਂ ਨਹੀਂ ਜਾ ਸਕਦੇ। ਸਾਡੇ ਨਾਲ ਕਿਉਂ ਧੱਕਾਸ਼ਾਹੀ ਕਰਨ ਲੱਗ ਰਹੇ ਨੇ ਇਹ? ਇਹਨਾਂ ਦਾ ਬੱਚਾ ਕੱਲ ਸੱਤ ਸਾਲ ਦਾ, ਇਹਨਾਂ ਦੇ ਬੱਚੇ ਡੈਥ ਹੋਈ ਆ, ਇਹਨਾਂ ਦਾ ਵੀ ਨਾਂ ਸੀਗਾ ਵਿੱਚ।
ਕਿੰਨੇ ਬੰਦਿਆਂ ਦਾ ਨਾਮ ਹੈ ਇਹਦੇ ਵਿੱਚ?
ਸਾਡੇ ਛੇ ਬੰਦਿਆਂ ਦਾ ਨਾਂ ਆ ਜੀ। ਅਸੀਂ ਸਾਡੀ ਯੂਨੀਅਨ ਬਣੀ ਹੋਈ ਆ ਪੈਂਹਠ ਬੰਦਿਆਂ ਦੀ, ਸਿਰਫ ਸਾਡੇ ਪੈਂਹਠ ਬੰਦਿਆਂ ਚੋਂ ਛੇ ਬੰਦਿਆਂ ਨੂੰ ਪਾਇਆ ਜਾ ਰਿਹਾ। ਇੱਥੇ ਸਤਾਈ ਬੰਦੇ ਹੋਰ ਵੀ ਖਰੀਦੇ ਹੋਏ ਨੇ ਜਿਨ੍ਹਾਂ ਦੀ ਹਜ਼ਾਰ ਹਜ਼ਾਰ ਤਨਖਾਹ ਵੱਧ ਕਰੀ ਆ, ਉਹ ਸਹਿਮਤ ਨੇ ਜਾਣਦੇ, ਉਹਨਾਂ ਨੂੰ ਭੇਜ ਨਹੀਂ ਰਹੇ, ਉਹਨਾਂ ਨੂੰ ਲਾਲਚ ਦਿੱਤਾ ਜਾ ਰਿਹਾ।
ਉਹ ਸਹਿਮਤ ਨੇ ਜੀ ਨਾ ਜਾਣ ਨੂੰ, ਉਹਨਾਂ ਨੂੰ ਕਿਉਂ ਨਹੀਂ ਭੇਜਿਆ ਜਾ ਰਿਹਾ?
ਸਿਰਫ ਸਾਡੇ ਪੈਂਹਠ ਬੰਦਿਆਂ ਦੀ ਮੁੱਦਾ ਬਣਾਇਆ ਹੋਇਆ ਜੀ। ਇਹਨੀ ਮੈਂ ਇਹਨਾਂ ਦੀ ਯੂਨੀਅਨ ਤੋੜਦਾ, ਜਿਹੜੇ ਹੋਰ ਵਰਕਰ ਨੇ ਪੱਚੀ ਬੰਦੇ ਨੇ ਜਾਂ ਹੋਰ ਵਰਕਰ ਨੇ, ਉਹਨਾਂ ਨਾਂ ਕਿਉਂ ਨਹੀਂ ਪਾ ਰਹੇ? ਉਹਨਾਂ ਨਾਂ ਵੀ ਪਾਉਣ। ਜਿਹੜੇ ਪੰਜ ਬੰਦੇ ਵਾਰੀ-ਵਾਰੀ ਕਹਿ ਰਹੇ ਨੇ ਅਸੀਂ ਜਾਣ ਨੂੰ ਤਿਆਰ ਆ, ਉਹ ਬੰਦਿਆਂ ਨੂੰ ਕਿਉਂ ਨਹੀਂ ਭੇਜ ਰਹੇ? ਸਾਡੇ ਤੇ ਕਿਉਂ ਆਰਾਂ ਧਰੇ ਇਹਨਾਂ ਨੇ? ਯੂਨੀਅਨ ਤੋੜਨ ਦੇ ਮਾਰੇ ਨੇ ਕਰਿਆ ਸਾਰਾ ਕੁਝ। ਅਸੀਂ ਉਰੇ ਮਰ ਜਾਂਗੇ, ਅੱਗ ਲਾ ਲਾਂਗੇ, ਮੱਚ ਜਾਂਗੇ, ਪਰ ਬਾਹਰ ਨਹੀਂ ਜਾਂਦੇ ਜੀ।
ਬਾਈ, ਅੱਜ ਰੋਡ ਜਾਮ ਕੀਤਾ ਗਿਆ ਪਿੰਡ ਛਾਜਲੀ ਦੇ ਤੋਂ ਸੁਨਾਮ ਵਾਲਾ ਰੋਡ ਜਿਹੜਾ ਜਾਮ ਕੀਤਾ ਗਿਆ, ਕੀ ਕਾਰਨ ਹੈ ਰੋਡ ਜਾਮ ਦਾ?
ਅਸੀਂ ਰੋਡ ਜਾਮ ਨਹੀਂ ਕੀਤਾ, ਰੋਡ ਜਾਮ ਪ੍ਰਸ਼ਾਸਨ ਨੇ ਕੀਤਾ ਹੈ।
ਹਾਂਜੀ,
ਅਸੀਂ ਸਿਰਫ ਫੈਕਟਰੀ ਦੇ ਅੱਗੇ ਧਰਨਾ ਦੇਣ ਆਏ ਹਾਂ, A I T U C the command ਹੇਠ ਅਤੇ ਬੀਕੇਯੂ ਉਗਰਾਹਾਂ ਦੀ ਕਮਾਂਡ ਹੇਠ। ਸਾਡਾ ਰੋਡ ਨਾਲ ਕੋਈ ਸਬੰਧ ਨਹੀਂ। ਪ੍ਰਸ਼ਾਸਨ ਸਾਨੂੰ ਇੱਥੇ ਫੈਕਟਰੀ ਤੇ ਧਰਨਾ ਨਹੀਂ ਦੇਣ ਦਿੰਦਾ, ਇਸ ਕਰਕੇ ਉਹ ਰੱਬ ਜਾਣੇ ਉਹਨਾਂ ਦੇ ਕੀ ਸਬੰਧ ਬਣੇ ਆ, ਤੇ ਇਸ ਕਰਕੇ ਅਸੀਂ ਫਿਰ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਸੜਕ ਤੇ ਬੈਠਣ ਤੋਂ ਬਿਨਾਂ।
ਕੋਈ ਗੱਲਬਾਤ ਹੋਈ ਕੋਈ?
ਕੱਲ ਅਸੀਂ ਐਸਐਚਓ ਦੇ ਕਹਿਣ ਤੇ ਸਾਰਾ ਦਿਨ ਮੁਲਤਵੀ ਕੀਤਾ ਪ੍ਰੋਗਰਾਮ, ਤੇ ਦੁਪਹਿਰ ਡੇਢ ਵਜੇ ਐਸਐਚਓ ਨੇ ਕਿਹਾ ਕਿ ਮੇਰੇ ਵੱਸ ਨਹੀਂ, ਤੇ ਜੇ ਵੱਸ ਨਹੀਂ ਅਸੀਂ ਮੁਲਤਵੀ ਕਰਤਾ, ਸੜਕ ਨਹੀਂ ਰੋਕੀ। ਤੇ ਪਰ ਅੱਜ ਜਦੋਂ ਉਹਨਾਂ ਨੇ ਮਤਲਬ ਮੈਨੇਜਮੈਂਟ ਦੇ ਹੱਕ 'ਚ ਖੜਨ ਦਾ ਨਿਰਣਾ ਲੈ ਲਿਆ, ਤੇ ਫਿਰ ਸਾਡੇ ਕੋਲੇ ਮਜਬੂਰੀ ਹੈ। ਅਸੀਂ ਹੁਣ ਵੀ ਮਨੋਂ ਲੋਕਾਂ ਦੀ ਦਿੱਕਤ ਨਾਲ ਨੂੰ ਮਹਿਸੂਸ ਕਰਦੇ ਹਾਂ। ਸਾਡਾ ਸੜਕ ਨਾਲ ਕੋਈ ਸਬੰਧ ਨਹੀਂ, ਸਾਨੂੰ ਇੱਥੇ ਥੋੜਾ ਥਾਂ ਦਿੱਤਾ ਜਾਏ, ਅਸੀਂ ਸੜਕ ਤੋਂ ਹੇਠਾਂ ਧਰਨਾ ਦੇਣ ਦੇ ਹੱਕ 'ਚ ਹਾਂ।
ਕਿਉਂ
ਪਰ ਜਦੋਂ ਹਾਂ ਬੋਲ
ਧਰਨਾ ਕਿਉਂ ਲਗਾਇਆ ਗਿਆ, ਕੀ ਕਾਰਨ?
ਧਰਨਾ ਇਹ ਛੇ ਵਰਕਰ ਨੇ ਜਿਨ੍ਹਾਂ ਦੀ ਝਾਰਖੰਡ ਟਰਾਂਸਫਰ ਕਰ ਦਿੱਤੀ ਗਈ ਹੈ, ਉਹ ਬੰਦੇ ਪੰਦਰਾਂ ਹਜ਼ਾਰ 'ਚ ਜਾ ਕੇ ਝਾਰਖੰਡ ਰੋਟੀ ਕਿਵੇਂ ਖਾ ਲੈਣਗੇ? ਆਪ ਤੇ ਚਾਰ ਲੱਖ 'ਚ ਪੰਜਾਬ 'ਚ ਰੋਟੀ ਨਹੀਂ ਮਿਲਦੀ ਮੈਨੂੰ ਜਨਮ ਮੈਨੇਜਰ ਨੂੰ। ਤੇ ਇਸ ਕਰਕੇ ਸਾਡੀ ਇਹ ਹੈ, ਸਾਡੀ ਕੋਈ ਮੰਗ ਨਹੀਂ, ਸਾਰੀਆਂ ਮੰਗਾਂ ਅਸੀਂ ਛੱਡੀਆਂ ਹੋਈਆਂ ਨੇ, ਕੋਈ ਵਾਧਾ ਨਹੀਂ ਮੰਗਦੇ, ਸਿਰਫ ਇਹ ਹੈ ਕਿ ਸਾਡੇ ਬੰਦੇ ਬਾਹਰ ਨਹੀਂ ਜਾਣਗੇ।
ਸੁਨਾਮ ਤੇ ਛਾਜਲੀ ਰੋਡ ਤੇ ਧਰਨਾ ਲੱਗਿਆ ਸੀਗਾ, ਤੇ ਇਹ ਧਰਨੇ ਬਾਰੇ ਕੋਈ ਕੀ ਅਪਡੇਟ ਆ ਸਾਨੂੰ ਦੱਸੋਗੇ?
ਇਹ ਜਿਹੜਾ ਧਰਨਾ ਹੈ, ਇਹ ਛਾਜਲੀ ਵਿਖੇ ਲੱਗਿਆ। ਇਹ ਧਰਨਾਕਾਰੀ ਘੱਟੋ ਘੱਟ ਸੌ ਬੰਦਾ ਇਹਦੇ 'ਚ ਹੋਊਗਾ। ਇਹ ਸੁਨਾਮ ਲਹਿਰਾ ਰੋਡ ਤੇ ਇਹਨਾਂ ਨੇ ਰੋਡ ਬਲੌਕ ਕੀਤਾ ਸੀ। ਇੱਕ Rock and Storm private distillery ਹੈ, ਜਿਨ੍ਹਾਂ ਦੇ ਖਿਲਾਫ ਇਹਨਾਂ ਦੇ ਲੇਬਰ ਚੋਂ ਹੀ ਕੁਝ ਬੰਦਿਆਂ ਨੇ ਜਿਹੜਾ ਧਰਨਾ ਲਗਾਇਆ ਸੀ। ਮੁੱਦਾ ਇਹਦੇ 'ਚ ਇਹ ਸੀ ਕਿ ਇਹ ਜਿਹੜਾ ਯੂਨਿਟ ਹੈ, ਇਹ ਝਾਰਖੰਡ ਆਪਣਾ ਇੱਕ ਯੂਨਿਟ ਖੋਲ੍ਹ ਰਹੇ ਨੇ, ਜਿਹਦੇ ਵਿੱਚੋਂ ਇਹ ਛੇ ਲੇਬਰਰਸ ਆਪਣੇ ਜਾਂ ਛੇ ਵਰਕਰਸ ਉੱਥੇ ਟ੍ਰਾਂਸਫਰ ਕਰਨਾ ਚਾਹੁੰਦੇ ਸੀ, ਜਿਹਦੀ ਆਪੋਜੀਸ਼ਨ 'ਚ ਇਹਨਾਂ ਦੇ ਵਰਕਰਸ ਨੇ, ਇਹਨਾਂ ਦੇ ਲੇਬਰਰਸ ਨੇ ਇਹ ਧਰਨਾ ਲਾਇਆ ਸੀ। ਹੁਣ ਵਿੱਚ ਗੱਲ ਕਰਕੇ ਮੈਨੇਜਰ ਨਾਲ, ਓਨਰ ਨਾਲ ਇਹ ਜਿਹੜੀ ਗੱਲ ਹੈ, ਇਹ ਰਿਜ਼ੋਲਵ ਹੋ ਗਈ ਹੈ ਤੇ ਧਰਨਾ ਜਿਹੜਾ ਇਹਨਾਂ ਨੇ ਲਿਫਟ ਕਰ ਦਿੱਤਾ।